ਸਰਬਰ ਸਿੰਘ ਪੰਦੇਰ ਦੋਵਾਂ ਮੋਰਚਿਆਂ ਵੱਲੋਂ ਜਿਹੜਾ ਅੰਦੋਲਨ ਚੱਲ ਰਿਹਾ ਹੈਗਾ ਵਾ ਮੈਂ ਅੱਜ ਖਨੌਰੀ ਬਾਰਡਰ ਤੇ ਪਹੁੰਚਿਆ ਮੇਰੇ ਨਾਲ ਸੁਖਜੀਤ ਸਿੰਘ ਦੀ ਹਰਦੋ ਚੰਡੇ ਜਿਨ੍ਹਾਂ ਦਾ ਮਰਨ ਮਰਤਾ ਚੌਥੇ ਦਿਨ ਵਿੱਚ ਚੱਲੀ ਹੈ ਤੁਹਾਨੂੰ ਪਤਾ ਵਾ ਕਈ ਕੇਂਦਰ ਦੇ ਅਧਿਕਾਰ ਜਿਹੜੇ ਆ ਇਲਜ਼ਾਮ ਲਾਉਂਦੇ ਹੈਗੇ ਆ ਕਿ ਕਿਸਾਨ ਜਿਹੜੇ ਆਗੂ ਨੇ ਉਹਨਾਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋ ਦੇਖੋ ਪੁਰ ਅਮਨ ਢੰਗ ਨਾਲ ਅੰਦੋਲਨ ਕਰਨ ਦਾ ਹੱਕ ਸਾਰਿਆਂ ਨੂੰ ਆ ਸੰਵਿਧਾਨਿਕ ਹੱਕ ਹੈਗਾ ਔਰ ਇੱਥੇ ਲਗਭਗ 9 ਮਹੀਨੇ 9.5 ਮਹੀਨੇ ਕੋਈ ਲਾਂਡਰਡਰ ਦੀ ਪੋਜੀਸ਼ਨ ਚਾਹੇ ਛੰਭੂ ਹੋਵੇ ਖਨੋਰੀ ਹੋਵੇ ਰਤਨਪੁਰਾ ਹੋਵੇ ਉਦੋਂ ਤੇ ਕ੍ਰੇਟ ਨਹੀਂ ਹੋਈ ਹੋਈ ਜੜੀ ਪੰਜਾਬ ਸਰਕਾਰ ਨੇ ਹਰਕਤ ਕੀਤੀ ਆ ਵੀ ਲਾਂਡਰਡਰ ਨੂੰ ਹੱਥ ਕੌਣ ਪਾਉਂਦਾ ਰਾਤ ਦੇ 2:30 ਵਜੇ ਆ ਕੇ ਕਿਸੇ ਜਿਹੜਾ ਉਹਨਾਂ ਮੁਤਾਬਕ ਉਹਨਾਂ ਸੇਧ ਕਰਕੇ ਮਰੀਜ਼ ਨੂੰ ਉਹਦਾ ਆਸ਼ਿਆਨਾ ਤੋੜ ਕੇ ਉਹਨੂੰ ਚਪਲਾ ਨਾ ਪਾਉਣ ਦੇਣੀਆ ਉਹਨੂੰ ਕੱਪੜੇ ਨਾ ਪਾਉਣ ਦੇਣੇ ਪੱਗਵਣਾ ਬੰਨ ਦੇਣੀ ਤੇ ਚੁੱਕ ਕੇ ਰਾਤੋਂ-ਰਾਤ ਲੈ ਜਾਣਾ ਇਹ ਅਮਨ ਕਾਨੂੰਨ ਵਾਸਤੇ ਖਤਰਾ ਨਹੀਂ ਔਰ ਫਿਰ ਜਿੱਥੇ ਦਾਖਲ ਕਰਾਇਆ ਉਹਦੇ ਪਰਿਵਾਰ ਦੇ ਜੀਆਂ ਨੂੰ ਜਿੱਥੇ ਬੰਦੀ ਦੇ ਲੋਕਾਂ ਨੇ ਇਥੋਂ ਤੱਕ ਮੀਡੀਆ ਨੂੰ ਕਿਸੇ ਨੂੰ ਵੀ ਨਾ ਮਿਲ ਦੇਣਾ ਇਹ ਕਿਸੇ ਮਨੁੱਖ ਦੇ ਮਾਨਵ ਅਧਿਕਾਰਾਂ ਦੀ ਲੰਘਣਾ ਨਹੀਂ ਹੈ ਅਸੀਂ ਕਹਿੰਦੇ ਚਾਹੇ ਦਿੱਲੀ ਦੇ ਹਾਕਮ ਹੋਣ ਚਾਹੇ ਪੰਜਾਬ ਦੇ ਇਹ ਦੇਸ਼ ਦੇ ਅਮਨ ਕਾਨੂੰਨ ਨੂੰ ਅੱਗ ਲਾ ਰਹੇ ਆ ਜਿਹੜੇ ਰੋਜ਼ ਦੇ ਰੋਜ਼ ਜੜੀਆਂ ਭਾਰਤ ਵਿੱਚ ਘਟ ਗਿੰਤੀਆਂ ਨੇ ਉਹਨਾਂ ਦੇ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਦੀਆਂ ਇਨਕੁਆਰੀਆਂ ਕਰਕੇ ਢਾਉਣ ਵਾਲੇ ਪਾਸੇ ਜਾ ਕੇ ਜਿਵੇਂ ਅੱਗ ਮਚਾਈ ਹੋਈ ਆ ਦੇਸ਼ ਜਿਵੇਂ ਮਨੀਪੁਰ ਨੂੰ ਅੱਗ ਲੱਗੀ ਹੁਣ ਐ ਲੱਗਦਾ ਸਾਰੇ ਦੇਸ਼ ਨੂੰ ਲੱਗੂ ਜਿਵੇਂ ਹੁਣ ਰਾਜਸਥਾਨ 'ਚ ਅੱਗ ਲਾਉਣ ਦੀ ਤਿਆਰੀ ਹੋ ਰਹੀ ਹੈਗੀ ਆ ਤਾਂ ਇਸ ਕਰਕੇ ਭਾਰਤੀ ਹਾਕਮਾਂ ਨੇ ਜਿਹੜੀਆਂ ਉਹਨਾਂ ਨੀਤੀਆਂ ਲੈ ਕੇ ਆਉਂਦੀਆਂ ਨੇ ਉਹਦੇ ਨਾਲ ਪੂਰਾ ਦੇਸ਼ ਦਾ ਕਿਸਾਨ ਮਜ਼ਦੂਰ ਤਬਾਹ ਹੋਇਆ ਔਰ ਜਿਵੇਂ ਜੜੀ ਰਿਪੋਰਟ ਸਬਮਿਟ ਕੀਤੀ ਹੈ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਕਮੇਟੀ ਬਣੀ ਸੀ ਇਹਨਾਂ ਦੋਨਾਂ ਮੋਰਚਿਆਂ ਤੇ ਉਹਨੇ ਕਿਹਾ ਵੀ 1996 ਤੋਂ ਲੈ ਕੇ ਅੱਜ ਤੱਕ 4 ਲੱਖ ਕਿਸਾਨ ਤੇ ਖੇਤ ਮਜ਼ਦੂਰ ਖੁਦਕੁਸ਼ੀਆਂ ਕਰ ਗਏ ਇਹਦੇ ਬਾਰੇ ਕੀ ਕਹਿਣਗੇ ਸਾਡੇ ਹਾਕਮ ਵੀ ਅਮਨ ਕਾਨੂੰਨ ਨੂੰ ਇਹ ਖਤਰਾ ਹੈ ਕਿ ਨਹੀਂ ਹੈ ਔਰ ਦੇਖੋ ਡਬਲ ਇੰਜਨ ਵਾਲੀ ਸਰਕਾਰ ਹਰਿਆਣਾ ਦੀ ਉਹਨਾਂ ਦੇ ਸਿਰ 76000 ਕਰੋੜ ਰੁਪਇਆ ਕਰਜ਼ਾ ਪੰਜਾਬ ਦੇ ਸਿਰ 73000 ਕਰੋੜ ਰੁਪਇਆ ਦੀ ਰਿਪੋਰਟ ਦੱਸ ਰਹੀ ਆ ਔਰ ਇਹ ਵੀ ਦੱਸ ਰਹੀ ਆ ਵੀ ਸਾਡੇ ਲਾਗਤ ਖਰਚੇ ਬਹੁਤ ਜ਼ਿਆਦਾ ਨੇ ਹਰ ਸਾਨੂੰ ਕਦੀ ਲਗਤਾਂ ਅਨੁਸਾਰ ਫਸਲ ਦਾ ਭਾਅ ਨਹੀਂ ਦਿੱਤਾ ਗਿਆ ਇਸ ਕਰਕੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿਓ ਫਿਰ ਪ੍ਰਸਾਧੀਆਂ ਮੰਗਾ ਕਿਵੇਂ ਗਲਤ ਹੋ ਗਈਆਂ ਤੋਂ ਕੇਂਦਰ 18 ਫਰਵਜੋਤ ਬਾਅਦ ਕੋਈ ਗੱਲ ਨਹੀਂ ਕੀਤੀ ਇਸ ਕਰਕੇ ਮਜਬੂਰਨ ਇਹ ਸਾਰਾ ਕੁਝ ਦੇਖਦਿਆਂ ਹੋਇਆਂ ਮਰਨ ਵਰਤ ਦਾ ਫੈਸਲਾ ਕੀਤਾ ਗਿਆ ਹਰ ਜੇ ਸਰਕਾਰ ਅੱਜ ਚੌਥਾ ਦਿਨ ਹੋ ਗਿਆ 6 ਦਿਨ ਉਹਦੇ ਕੋਲੇ ਹੋਰ ਬੱਠੇ ਆ ਜੇ ਕੇਂਦਰ ਗੱਲਬਾਤ ਨਹੀਂ ਕਰਦਾ ਤਾਂ ਫਿਰ 6 ਤੋਂ ਸ਼ੰਭੂ ਮੋਰਚੇ ਤੋਂ ਵੀ ਜਥੇ ਜੜੇ ਆ ਉਹ ਜਥਿਆਂ ਦੇ ਰੂਪ ਵਿੱਚ ਦਿੱਲੀ ਨੂੰ ਕੁਝ ਕਰਾਂਗੇ ਅਰ ਜਿਹੜਾ ਐਲਾਨ ਕੀਤਾ ਸੀ ਵੀ ਭਗਵੰਤ ਮਾਨ ਦੀ ਰਿਹਾਈਸ਼ ਦਾ ਜਿਹੜਾ ਘਰਾਓ ਆ 1 ਦਸੰਬਰ ਨੂੰ ਹੋਊਗਾ ਹੁਣ ਸੁਖਜੀਤ ਸਿੰਘ ਹਰਦੋ ਝੰਡੇ ਵੀ ਤੁਹਾਡੇ ਨਾਲ ਗੱਲ ਕਰ ਲੈਣਗੇ ਮੈਂ ਸੁਖਜੀਤ ਸਿੰਘ ਹਰਦੋ ਝੰਡੇ ਮੈਂ ਆਪਣੇ ਕਿਸਾਨਾਂ ਔਰ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਇਹਨੇ 4 ਦਿਨ ਤੋਂ ਵਰਦੌੜ ਤੇ ਬੈਠਾ ਹੋਇਆ ਔਰ ਬਿਲਕੁਲ ਜਲਦੀ ਕਮਾਚਾਂ ਔਰ ਮੇਰੇ ਸਵਾਸਾਂ ਦੇ ਆਖਰੀ ਸਵਾਸ ਤੱਕ ਮੈਂ ਲੜਾਈ ਲੜਦਾ ਰਹੂੰਗਾ ਔਰ ਮੈਂ ਪੰਜਾਬ ਦੇ ਹਿੰਦੁਸਤਾਨ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਦੇ ਤੇਜ ਕੀਤਾ ਚਾਹੁੰਦਾ ਹਾਂ ਕਿ ਇਹ ਅੰਦੋਲਨ ਜਿਹੜਾ ਵਾ ਤੁਹਾਡੇ ਸਾਰਿਆਂ ਦੀਆਂ ਮੰਗਾਂ ਹੱਕੀ ਬਣਾਉਣ ਵਾਸਤੇ ਲੜਿਆ ਜਾਵੇ। ਸੋ ਸਾਰੇ ਜਿਹੜੇ ਆ ਇਸ ਵਿੱਚ ਵੱਧ ਚੜ ਕੇ ਸ਼ਾਮਲ ਹੋਵੋ ਤਾਂ ਕਿ ਸਰਕਾਰ ਨੂੰ ਜਿਹੜਾ ਵਾ ਬਾਹਰ ਪਾਇਆ ਜਾ ਸਕੇ ਔਰ ਆਪਣਾ ਪੰਜਾਬ ਜਿੰਨਾਂ ਮੰਗਾਂ ਪਾ ਸਕੋ। ਜੀ ਕੁਮਰ ਜੀ। ਦੋਰੇ ਕਰ। ਹੰਨਟਕ